ਆਪਣੀ ਗੱਲ ਕਰ ਰਹੇ ਤੁਸੀਂ।
ਨਹੀਂ, ਮੈਂ ਤਾਂ ਨਹੀਂ ਕਰ ਰਿਹਾ, ਮੈਂ ਇਹ ਗੱਲ ਕਰ ਰਿਹਾ ਵੀ ਪਿਛਲੇ ਦਿਨਾਂ 'ਚ ਇੱਕ ਬਹੁਤ ਵੱਡੀ ਗੱਲ ਚੱਲੀ ਬਈ ਇਹ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਇਹਨਾਂ ਦੇ ਬੜੇ ਵੱਡੇ ਗੈਂਗਸਟਰਾਂ ਨਾਲ ਲਿੰਕ ਨੇ। ਇਹ ਜਦੋਂ ਆਪ ਜੇਲ੍ਹ ਮੰਤਰੀ ਸੀ, ਜਦੋਂ ਇਹ ਜੇਲ੍ਹ ਮੰਤਰੀ ਸੀ, ਉਸ ਵੇਲੇ ਸਭ ਤੋਂ ਮੈਂ ਸਮਝਦਾ ਖੂਨਖਾਰ ਬੰਦਾ ਜਿਹਨੂੰ ਕਿਹਾ ਜਾਂਦਾ, ਅੰਸਾਰੀ ਜਿਨ੍ਹਾਂ ਦਾ ਨਾਮ, ਉਹ ਇਹਨਾਂ ਨੇ ਆਪਣੀ ਜੇਲ੍ਹ 'ਚ ਰੋਪੜ 'ਚ, ਚੰਡੀਗੜ੍ਹ ਦੇ ਨੇੜੇ, ਉਹਨੂੰ ਰੋਪੜ ਦੀ ਜੇਲ੍ਹ 'ਚ ਇਹਨਾਂ ਨੇ ਰੱਖਿਆ ਜਿੰਨਾ ਚਿਰ ਵੀ ਇਹ ਜੇਲ੍ਹ ਮਿਨਿਸਟਰ ਰਹੇ, ਜਿੰਨਾ ਚਿਰ ਇਹ ਡਿਪਟੀ ਸੀਐਮ ਰਹੇ। ਕੋਰਟ ਤੇ ਸੁਪਰੀਮ ਕੋਰਟ ਨੂੰ ਆ ਕੇ ਉਹਨਾਂ ਦੀ ਇੱਥੋਂ ਆ ਕੇ ਕਢਾਉਣਾ ਪਿਆ। ਇਹ ਐਡੀ ਗੁੱਝੀ ਯਾਰੀ ਆ ਇਹ MP ਸਾਹਿਬ ਦੀ ਤੇ ਇਹਨਾਂ ਦੇ ਪਰਿਵਾਰ ਦੀ। ਇਹ ਹੈਬਚੁਅਲ ਨੇ ਇਹ ਕੰਮਾਂ 'ਚ। ਅੱਜ ਮੈਂ ਹੈਰਾਨ ਹੋਇਆ, ਇਹ ਪਹਿਲਾਂ ਵੀ ਇਹਨਾਂ ਦੇ ਫਾਦਰ ਜਾਂ ਇਹ ਵੀ ਇਹਨਾਂ ਨੂੰ ਰਿਜ਼ਾਈਨ ਦੇਣਾ ਪੈ ਗਿਆ ਸੀ। ਇੱਕ ਨੱਟੀ ਨਾਂ ਦਾ ਬਹੁਤ ਵੱਡਾ ਟੈਰਰਿਸਟ ਸੀਗਾ ਜਿਨ੍ਹਾਂ ਨਾਲ ਇਹਨਾਂ ਦੇ ਲਿੰਕ ਸੀਗੇ। ਤੇ ਉਦੋਂ ਬਾਅਦ ਮੈਂ ਕੱਲ ਹੈਰਾਨ ਹੋਇਆ ਜਦੋਂ ਮੈਂ ਦੇਖਿਆ, ਮੈਂ ਤਾਂ ਇਹ ਬਹੁਤ ਬੜੀ ਇਨਕੁਆਇਰੀ ਆ ਜਿਹੜੀ ਇਹ ਮੰਗਦਾ ਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਤੇ ਪੰਜਾਬ ਦੇ ਡੀਜੀਪੀ ਤੋਂ, ਪਰ ਉਹਨਾਂ ਨੇ ਕਰਨੀ ਨਹੀਂ ਗੀ, ਕਿਉਂਕਿ ਸੁੱਖੀ ਰੰਧਾਵੇ ਨੂੰ ਉਹ ਪ੍ਰਤਾਪ ਬਾਜਵਾ ਜੀ ਜਿਹੜੇ ਸਾਡੇ ਸੀਐਲਪੀ ਲੀਡਰ ਨੇ, ਉਹਨਾਂ ਦੇ ਉਲਟ ਨਹੀਂ, ਇਹਨਾਂ ਦੇ ਖਿਲਾਫ ਕੀ ਕੁਛ ਨਹੀਂ ਆਇਆ, ਜਾਇਦਾਦਾਂ ਬਾਰੇ ਕੀ ਕੁਛ ਨਹੀਂ ਆਇਆ, ਪਰ ਉਹ ਸੁੱਖੀ ਰੰਧਾਵੇ ਨੂੰ CM Mann hand in glove ਆ, ਕਿਉਂਕਿ ਪ੍ਰਤਾਪ ਬਾਜਵਾ ਤੇ ਇਹ ਦੋਨੋਂ ਕੰਪੀਟੀਟਰ ਨੇ ਤੇ ਮਾਝੇ ਤੋਂ ਆਉਂਦੇ ਆ, ਇੱਕ ਜ਼ਿਲ੍ਹੇ ਤੋਂ ਆਉਂਦੇ ਆ। ਇਸ ਕਰਕੇ ਸੰਰਕਸ਼ਣ ਆ ਜਿਹੜਾ ਪੂਰਾ ਹੱਥ ਆ ਉਹ ਭਗਵੰਤ ਮਾਨ ਦਾ ਏ ਇਹਨਾਂ ਦੇ ਉੱਤੇ, MP ਸਾਹਿਬ ਦੇ ਉੱਤੇ, ਪ੍ਰਤਾਪ ਬਾਜਵਾ ਜੀ ਕਰਕੇ ਵੀ ਉਹਨਾਂ ਨੂੰ ਸੈੱਟ ਰੱਖਣ ਲਈ ਅੰਦਰ ਰੱਖੇ ਹੋਏ ਆ। ਆਖਰੀ ਗੱਲ, ਇੱਕ ਨਰਾਇਣ ਸਿੰਘ ਚੌੜਾ, ਚੌੜਾ ਇਹ ਪਿੰਡ ਆ, ਮੈਂ ਹੁਣੀ ਪੜ੍ਹ ਰਿਹਾ ਸੀ, ਕਿਹੜਾ ਪਿੰਡ ਆ ਵੀ ਆਹ ਜਿਹੜਾ ਚੌੜਾ ਬਾਜਵਾ ਪਿੰਡ ਆ ਕੋਈ, ਮੈਂ ਗਲਤ ਵੀ ਨਾਂ ਲੈ ਸਕਦਾ। ਉੱਥੇ ਦਾ ਨਰਾਇਣ ਸਿੰਘ ਚੌੜਾ ਜਿਹਨੇ ਸੁਖਬੀਰ ਬਾਦਲ ਸਾਹਿਬ ਤੇ ਗੋਲੀ ਚਲਾਈ ਤੇ ਜਿਹੜੇ ਮੇਰੇ ਦਾਦਾ ਜੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੇ ਜਿਹੜੇ ਕਾਤਲ ਸੀ, ਜਿਹੜੇ ਕਾਤਲ ਹੈਗੇ ਆ, ਉਹਨਾਂ ਨੂੰ ਬੜੈਲ ਜੇਲ੍ਹ ਚੋਂ ਸਭ ਤੋਂ ਵੱਡੀ ਜਦੋਂ ਟਨਲ ਬਣੀ ਸੀ, ਦੇਸ਼ ਦੀ ਸਭ ਤੋਂ ਵੱਡੀ ਸੁਰੰਗ ਬੜੈਲ ਜੇਲ੍ਹ ਚੋਂ ਜਿਹੜੀ ਬਣਾਈ ਸੀ, ਉਹ ਇਹੀ ਨਰਾਇਣ ਸਿੰਘ ਚੌੜੇ ਨੇ ਬਣਾਈ ਸੀ। ਤੇ ਕੱਲ ਜਦੋਂ ਆ ਪੱਗਾਂ ਲਾਹੁਣ ਵਾਲੀ ਗੱਲ ਚੱਲੀ, ਇਹ ਨਰਾਇਣ ਸਿੰਘ ਚੌੜੇ ਦਾ ਕੱਲ ਭਰਾ ਸੀਗਾ ਜਿਹਨੂੰ ਉੱਥੇ ਕਾਗਜ਼ ਭਰਨ ਲਈ, ਬਦਮਾਸ਼ੀ ਕਰਨ ਲਈ, ਗੁੰਡਾਗਰਦੀ ਕਰਨ ਲਈ ਨਰਾਇਣ ਸਿੰਘ ਚੌੜੇ ਦੇ ਭਰਾ ਨੂੰ ਭੇਜਿਆ ਗਿਆ ਸੀ, ਜਿਹਦੀ ਪੱਗ ਲਾਹੀ ਆ ਕੱਲ। ਉਹ ਮਾੜੀ ਗੱਲ ਆ, ਪਰ ਉਹਦਾ ਭਰਾ ਚੌੜੇ ਦਾ, ਜਿਹਨੇ ਬੜੈਲ ਜੇਲ੍ਹ ਸਭ ਤੋਂ ਵੱਡੀ ਟਨਲ ਬ੍ਰੇਕ ਕੀਤੀ ਹੋਵੇ, ਜਿਹਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ ਹੋਵੇ, ਉਹਨਾਂ ਦੇ ਸਾਥੀ, ਉਹਨਾਂ ਦਾ ਸਕਾ ਭਰਾ, ਉਹ ਇਹ MP ਸਾਹਿਬ ਦੇ ਨਾਲ ਆ, ਇਹ ਰੰਧਾਵਾ ਸਾਹਿਬ, ਬਗਲੋਲ ਸਾਹਿਬ ਦੇ ਨਾਲ ਆ। ਤੇ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਬੜੈਲ ਜੇਲ੍ਹ ਜਿਹੜੀ ਹੋਈ ਟਨਲ, ਉਹਦੇ ਵਿੱਚ ਚੌਰੇ ਤੇ ਇਹਨਾਂ ਦੇ ਭਰਾ ਤੇ ਇਹਨਾਂ ਦੇ ਕੀ ਲਿੰਕ ਨੇ। ਸੁਖਬੀਰ ਬਾਦਲ ਦੇ ਵੀ ਇਨਕੁਆਇਰੀ ਹੋਣੀ ਚਾਹੀਦੀ ਆ, ਕਿਉਂਕਿ ਇਹ ਚੌਰਾ ਤਾਂ ਇਹ ਸਾਰਾ ਇੱਕ ਪਰਿਵਾਰ ਦਾ ਮੈਂਬਰ ਨੇ। ਉਹਨਾਂ ਦੇ ਕਿੱਡੀਆਂ ਬੜੀਆਂ ਕੱਲ੍ਹ ਖੁਲਾਸਾ ਹੋਇਆ ਗੱਲ ਦਾ। ਇਸ ਕਰਕੇ ਇਹ ਗੱਲ ਕਹਿਣਾ ਬਿਲਕੁਲ ਸਹੀ ਗੱਲ ਆ ਵੀ ਜੋ ਗੈਂਗਸਟਰ, ਜੋ ਅੱਤਵਾਦ ਆ, ਉਹ ਇਸ ਘਰੋਂ ਸ਼ੁਰੂ ਹੁੰਦਾ। ਮੈਂ ਤਿੰਨ ਗੱਲਾਂ ਦੱਸਤੀਆਂ ਤੁਹਾਨੂੰ। ਇਸ ਕਰਕੇ ਇਹ ਬੜੈਲ ਜੇਲ੍ਹ ਦੀ ਤਾਰ ਵੀ ਇਹਨਾਂ ਨਾਲ ਜੁੜ ਸਕਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਹਾਈ ਲੈਵਲ ਇਨਕੁਆਇਰੀ ਮੰਗਦਾ DGP ਤੋਂ, ਕਿਉਂਕਿ ਸੈਂਟਰਲ ਗਵਰਨਮੈਂਟ ਆ, ਇਸ ਗੱਲ 'ਚ ਬਿਲਕੁਲ ਸਿੱਧਾ ਨਹੀਂ ਆ ਸਕਦੀਆਂ। ਤੇ ਇਹ ਪਹਿਲਾਂ ਨੱਟੀ, ਫੇਰ ਨਰਾਇਣ ਸਿੰਘ ਚੌਰਾ, ਉਹਨੇ ਜੇਲ੍ਹ ਬ੍ਰੇਕ ਕੀਤੀ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ। ਉਹਨਾਂ ਦਾ ਪਰਿਵਾਰ ਇਹਨਾਂ ਦੇ ਸੱਜੇ ਖੱਬੇ, ਉਹਨਾਂ ਦਾ ਸਕਾ ਭਰਾ ਇਹਨਾਂ ਦੇ ਸੱਜੇ ਖੱਬੇ ਰਹਿੰਦਾ। ਇਹ ਐਡੀ ਬੜੀ ਖਤਰਨਾਕ ਗੱਲ ਆ। ਉਦੋਂ ਬਾਅਦ ਜਿਹੜਾ ਅੰਸਾਰੀ, ਉਹ ਇਹਨਾਂ ਨੇ ਰੱਖਿਆ। ਉਦੋਂ ਬਾਅਦ ਜਿਹੜਾ ਨਾਂ ਲੱਗਦਾ ਜੱਗੂ ਭਗਵਾਨਪੁਰੀਆ, ਉਹ ਇਹਨਾਂ ਨੇ ਪਾਲਿਆ ਹੋਇਆ। ਇਸ ਕਰਕੇ ਬੜੇ ਭਾਰੇ ਲਿੰਕ ਨੇ ਇਹਨਾਂ ਦੇ ਪਰਿਵਾਰ ਨਾਲ ਸਥਾਪਿਤ ਹੁੰਦੇ ਨੇ। ਚੋਣਾਂ ਕਾਹਦੀਆਂ, ਚੋਣਾਂ ਕਾਹਦੀਆਂ ਨੇ? ਇਦੋਂ ਨਾ ਹੀ ਕਰਾਉਂਦੇ ਚੋਣਾਂ। ਪਹਿਲਾਂ ਵੀ ਤਾਂ 4 ਸਾਲ ਇਹ ਡਰਦੇ ਲੁਕਦੇ ਚੋਣਾਂ ਕਰਾਉਣ ਤੋਂ ਭੱਜਦੇ ਹੀ ਰਹੇ ਆ। ਹੁਣ ਆਪ ਤੁਹਾਡੇ ਮੂਹਰੇ ਆ ਵੀ ਜਨਾਜ਼ਾ ਨਿਕਲਿਆ ਪਿਆ, ਜੋ ਗੁੰਡਾਗਰਦੀ ਹੋ ਰਹੀ ਆ, ਅਜੇ ਤਾਂ ਕਾਗਜ਼ਾਂ 'ਚ ਆ, ਅੱਗੇ ਇਲੈਕਸ਼ਨਾਂ 'ਚ ਦੇਖਿਓ ਕੀ ਕੁਛ ਕਰਨਗੇ। ਇਸ ਕਰਕੇ ਵੀ ਜਿਹੜੇ ਆਪ ਦੇ ਬੰਦੇ ਨੇ, ਉਹ ਨੋਮੀਨੇਟ ਹੀ ਕਰ ਲਿਆ ਕਰੋ। ਜੇ ਡੈਮੋਕ੍ਰੇਸੀ ਤਾਂ ਤੁਹਾਨੂੰ ਕਿਸੇ ਨੇ ਪਿੰਡ ਨਹੀਂ ਵੜਨ ਦੇਣਾ, ਉੱਥੇ ਤਾਂ ਸਿਰਫ ਤੁਹਾਡਾ ਸਵਾਗਤ ਆ ਜਿਹੜਾ ਉਹ ਦੂਜੀਆਂ ਚੀਜ਼ਾਂ ਨਾਲ ਹੋਣਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਦੇ ਨਾਂ ਇਹ ਲੈਂਦੇ ਹੁੰਦੇ ਸੀ ਵੀ ਰੋੜਾ ਤੋਂ ਰੋੜਾ ਹੋਤਾ ਹੈ। ਇਸ ਕਰਕੇ ਉਹ ਬਾਰੀ ਉਧਰ ਕੰਪੇਨ ਚੱਲ ਰਹੀ ਹੈ, ਮੁੱਖ ਮੰਤਰੀ ਨੂੰ ਪਤਾ ਸੀ, ਤਾਂ ਹੀ ਮੁੱਖ ਮੰਤਰੀ ਜਾਪਾਨ ਜਾ ਕੇ ਉੱਥੇ ਸੀ ਫੂਡ ਖਾ ਰਹੇ ਆ, ਵਧੀਆ ਤੋਂ ਵਧੀਆ ਮੌਜ ਕਰ ਰਹੇ ਆ।